ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਆਪਾਂ ਘਰੇ ਪਏ ਚੌਲਾਂ ਤੋਂ ਹੀ ਕਰੀਮ ਤਿਆਰ ਕਰਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਇਹ ਗਰਮੀਆਂ ਦੀ ਸਪੈਸ਼ਲ ਕਰੀਮ ਆ, ਇਹਨੂੰ ਕੋਈ ਵੀ ਲਾ ਸਕਦਾ ਆ ਤੇ ਇਹਨੂੰ ਆਪਾਂ ਪੰਦਰਾਂ ਵੀਹ ਦਿਨ ਦੀ ਬਣਾ ਕੇ ਆਪਾਂ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਜਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ, ਉਹ ਕਿਚਨ ਦੇ ਵਿੱਚ ਆਪਣੇ ਆਮ ਹੀ ਉਹ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਤੁਸੀਂ ਦੇਖੋ ਜੀ, ਵੀਡੀਓ ਨੂੰ ਬਿਲਕੁਲ ਸਕਿੱਪ ਨਹੀਂ ਕਰਨਾ, ਸਟੈਪ ਬਾਈ ਸਟੈਪ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਣਾ। ਜੇ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਜਾਣ ਲੱਗੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ। ਦੇਖੋ ਜੀ, ਕੋਈ ਜ਼ਰੂਰੀ ਨਹੀਂ ਹੈਗਾ ਆਪਾਂ ਨੇ ਬਾਸਮਤੀ ਦੇ ਚੌਲ ਲੈਣੇ ਨੇ, ਜਿਹੜੇ ਨਾਰਮਲ ਹੀ ਆਪਣੇ ਘਰ ਦੇ ਵਿੱਚ ਚੌਲ ਹੁੰਦੇ ਨੇ, ਚਾਹੇ ਤੁਸੀਂ ਟੋਟੇ ਵਾਲੇ ਵੀ ਚੌਲ ਲੈ ਸਕਦੇ ਹੋ, ਸਾਬਤੇ ਚੌਲ ਵੀ ਲੈ ਸਕਦੇ ਹੋ, ਉਹੀ ਆਪਾਂ ਚੌਲਾਂ ਦਾ ਇਸਤੇਮਾਲ ਕਰਾਂਗੇ। ਕੋਈ ਵੀ ਆਪਣੀ ਸਕਿਨ ਦੇ ਉੱਤੇ ਛਾਈਆਂ ਪਈਆਂ ਨੇ, ਦਾਗ ਧੱਬੇ ਨੇ, ਇਹ ਦੇਖੋ ਜੀ ਬਹੁਤ ਹੀ ਵਧੀਆ ਕਰੀਮ ਆ। ਇਹਦਾ ਤੁਹਾਨੂੰ ਰਿਜ਼ਲਟ ਵੀ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ ਪਤਾ ਲੱਗ ਜਾਣਾ ਜੇ ਖੁਦ ਤੁਸੀਂ ਲਗਾਓਗੇ। ਤੇ ਮਹਿੰਗੀਆਂ ਮਹਿੰਗੀਆਂ ਕਰੀਮਾਂ ਤੋਂ ਪਾਓ ਛੁਟਕਾਰਾ। ਇਹ ਨਾਰਮਲ ਹੀ ਘਰ ਦੇ ਵਿੱਚ ਨੈਚੁਰਲ ਚੀਜ਼ਾਂ ਬਣਾ ਕੇ ਸਕਿਨ ਦੇ ਉੱਤੇ ਲਗਾਓ, ਨਾਲੇ ਆਪਣੀ ਸਕਿਨ ਵੀ ਸਹੀ ਰਹਿੰਦੀ ਆ।
ਆ ਜੀ ਆਪਾਂ ਨੇ ਲਿਆ ਇੱਕ ਨਾਰੀਅਲ ਦਾ ਤੇਲ। ਨਾਰੀਅਲ ਦੇ ਤੇਲ ਦੀ ਜਗ੍ਹਾ ਤੁਸੀਂ ਇਹਨੂੰ ਸਲਿੱਪ ਕਰਕੇ ਤੁਸੀਂ ਇੱਥੇ ਬਦਾਮ ਰੋਗਨ ਦਾ ਤੇਲ ਵੀ ਲੈ ਸਕਦੇ ਹੋ। ਇੱਕ ਲਿਆ ਆਪਾਂ ਨੇ ਜੀ ਜੈਤੂਨ ਦਾ ਤੇਲ ਤੇ ਆਹ ਹੋ ਗਿਆ ਜੀ ਆਪਣਾ ਦੁੱਧ। ਤੇ ਇਹਦੀ ਜਗ੍ਹਾ ਤੇ ਬਸ ਤੁਸੀਂ ਇੱਕ ਤੇਲ ਨੂੰ ਸਲਿੱਪ ਕਰ ਸਕਦੇ ਹੋ। ਦੇਖੋ ਜੀ, ਜਿਨ੍ਹਾਂ ਦੀ ਜ਼ਿਆਦਾ ਡਾਰਕ ਸਕਿਨ ਆ, ਉਹਨਾਂ ਲਈ ਇਹ ਜ਼ਿਆਦਾ ਬਹੁਤ ਜ਼ਰੂਰੀ ਆ। ਵਿੱਚ ਆਪਾਂ ਤੇਲ ਐਡ ਕਰਾਂਗੇ। ਤੇ ਹੁਣ ਆਪਾਂ ਨੇ ਜਿਹੜੇ ਜੀ ਚੌਲ ਆ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਵਾਸ਼ ਕਰ ਲੈਣਾ। ਜਿੰਨਾ ਚਿਰ ਇਹਨਾਂ ਦਾ ਬਿਲਕੁਲ ਪਾਣੀ ਸਾਫ਼ ਨਹੀਂ ਹੁੰਦਾ, ਓਨਾ ਚਿਰ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਧੋਣਾ ਆ, ਕਿਉਂਕਿ ਆਪਾਂ ਨੇ ਸਕਿਨ ਲਈ ਇਹ ਕਰੀਮ ਬਣਾਉਣੀ ਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਚੌਲਾਂ ਨੂੰ ਵਾਸ਼ ਕਰਨਾ ਬਹੁਤ ਜ਼ਰੂਰੀ ਆ। ਲਓ ਜੀ, ਆਪਾਂ ਨੇ ਚੰਗੀ ਤਰ੍ਹਾਂ ਨਾਲ ਚੌਲਾਂ ਨੂੰ ਵਾਸ਼ ਕਰ ਲਿਆ ਤੇ ਹੁਣ ਆਪਾਂ ਨਾ ਇਹਦੇ ਵਿੱਚ ਦੋ ਗਲਾਸ ਪਾਣੀ ਦੇ ਫਰਾਈ ਪੈਨ ਦੇ ਵਿੱਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਪਕਾਵਾਂਗੇ ਚੌਲਾਂ ਨੂੰ। ਲਓ ਜੀ, ਆਪਾਂ ਨੇ ਹੁਣ ਗੈਸ ਨੂੰ ਔਨ ਕਰਤਾ ਤੇ ਹੁਣ ਆਪਾਂ ਨੇ ਸਿਰਫ ਨਾ ਸਲੋ ਗੈਸ ਦੇ ਉੱਤੇ ਹੀ ਇਹਨੂੰ ਚੰਗੀ ਤਰ੍ਹਾਂ ਨਾਲ ਚੌਲਾਂ ਨੂੰ ਪਕਾਉਣਾ ਆ। ਇਹ ਨਹੀਂ ਹੈਗਾ ਤੁਸੀਂ ਫੁੱਲ ਗੈਸ ਕਰ ਦਿਓ ਤੇ ਤੁਹਾਡੇ ਚੌਲ ਬਿਲਕੁਲ ਹੇਠਾਂ ਹੀ ਲੱਗ ਜਾਣ। ਤੇ ਆਪਾਂ ਨੇ ਸਿੰਮੀ ਸਿੰਮੀ ਅੱਗ ਤੇ ਥੋੜ੍ਹਾ ਜਿਹਾ ਇਹਨੂੰ ਸਲੋ ਕਰਕੇ ਤੇ ਆਪਾਂ ਇਹਨੂੰ ਪਕਾਵਾਂਗੇ ਹੁਣ ਚੌਲਾਂ ਨੂੰ, ਤੇ ਫਿਰ ਆਪਾਂ ਤੁਹਾਨੂੰ ਅੱਗੇ ਵੀ ਦੱਸਦੇ ਹਾਂ ਇਹਨੂੰ ਕੀ ਕਰਨਾ। ਲਓ ਜੀ, ਆਪਣੇ ਹਲਕੇ ਜਿਹੇ ਚੌਲ ਗਏ ਪੱਕ। ਆਪਾਂ ਨੇ ਚੰਗੀ ਤਰ੍ਹਾਂ ਨਾਲ ਜਿਹੜਾ ਇਹਦਾ ਪਾਣੀ ਆ, ਚੰਗੀ ਤਰ੍ਹਾਂ ਨਾਲ ਆਪਾਂ ਨੇ ਸੁਕਾਉਣਾ ਵਾ ਤੇ ਫੇਰ ਹੀ ਆਪਾਂ ਗੈਸ ਨੂੰ ਬੰਦ ਕਰਾਂਗੇ। ਜਿਹੜੇ ਤੁਸੀਂ ਦੇਖੋ ਜੀ ਹਜ਼ਾਰਾਂ ਰੁਪਈਏ ਲਾ ਕੇ ਕਰੀਮਾਂ ਲੈ ਕੇ ਆਉਂਦੇ ਆ, ਫੇਸ਼ੀਅਲ ਕਰਵਾਉਂਦੇ ਆ, ਤੁਸੀਂ ਇਹ ਕਰੀਮ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਤੁਹਾਨੂੰ ਕਿੰਨੀ ਜਲਦੀ ਇਹਦਾ ਰਿਜ਼ਲਟ ਮਿਲੂਗਾ ਉਹ ਵੀ ਤੁਹਾਨੂੰ ਆਪਾਂ ਦੱਸਾਂਗੇ, ਕਿੰਨੇ ਦਿਨਾਂ ਦੇ ਵਿੱਚ ਤੁਹਾਨੂੰ ਇਹਦਾ ਫਾਇਦਾ ਹੋਊਗਾ ਕਰੀਮ ਲਾਉਣ ਦਾ, ਤੇ ਕਦੋਂ ਲਾਉਣੀ ਆ ਆਪਾਂ ਨੇ ਤੇ ਕਿਵੇਂ ਬਣਾ ਕੇ ਆਪਾਂ ਨੇ ਰੱਖਣੀ ਆ। ਤੇ ਪੂਰੀ ਤੁਸੀਂ ਵੀਡੀਓ ਫੁੱਲ ਦੇਖਣੀ ਆ ਜੀ, ਤੇ ਵੀਡੀਓ ਨੂੰ ਜਲਦੀ ਜਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ।
ਦੇਖੋ ਜੀ, ਜਦੋਂ ਆਪਾਂ ਪਹਿਲਾਂ ਪਹਿਲਾਂ ਫੇਸ਼ੀਅਲ ਕਰਵਾਉਂਦੇ ਹਾਂ ਜਾਂ ਮਹਿੰਗੀਆਂ ਕਰੀਮਾਂ ਲੈ ਕੇ ਆਉਂਦੇ ਹਾਂ, ਉਹ ਤਾਂ ਥੋੜ੍ਹੇ ਜਿਹੇ ਦਿਨ ਵਾਸਤੇ ਰਿਜ਼ਲਟ ਵਧੀਆ ਮਿਲਦਾ ਹੈ। ਉਸ ਤੋਂ ਬਾਅਦ ਆਪਣੀ ਸਕਿਨ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਫਿਰ ਆਪਾਂ ਲਿਆ ਕੇ ਜਿੰਨੀਆਂ ਮਰਜ਼ੀ ਮਹਿੰਗੀਆਂ ਕਰੀਮਾਂ ਲਾ ਲਈਏ, ਫਿਰ ਆਪਣੀ ਸਕਿਨ ਨਹੀਂ ਸਹੀ ਹੁੰਦੀ ਹੈਗੀ। ਅਤੇ ਇਸ ਤਰ੍ਹਾਂ ਦੀਆਂ ਤੁਸੀਂ ਆਪ ਘਰੇ ਹੀ ਨੈਚੁਰਲ ਚੀਜ਼ਾਂ ਬਣਾ ਕੇ ਇਹਦਾ ਇਸਤੇਮਾਲ ਜ਼ਰੂਰ ਕਰੋ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਲਓ ਜੀ, ਇਹਦਾ ਪਾਣੀ ਦੇਖੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਸੁੱਕ ਚੱਲਿਆ। ਹੁਣ ਆਪਾਂ ਨੇ ਬਿਲਕੁਲ ਇਹਦਾ ਪਾਣੀ ਸੁਕਾਉਣਾ ਆ, ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ ਆਪਣੇ ਚੌਲਾਂ ਦੇ ਵਿੱਚ। ਚੌਲਾਂ 'ਚ ਦੇਖੋ ਜੀ, ਬਿਲਕੁਲ ਪਾਣੀ ਸੁੱਕ ਗਿਆ। ਤੁਹਾਡਾ ਮਿਕਸੀ ਜੱਗ ਬਿਲਕੁਲ ਸਾਫ਼ ਹੋਣਾ ਚਾਹੀਦਾ, ਮਸਾਲੇ ਵਾਲਾ ਨਹੀਂ ਹੋਣਾ ਚਾਹੀਦਾ, ਕਿਉਂਕਿ ਆਪਾਂ ਨੇ ਸਕਿਨ ਦੇ ਉੱਤੇ ਕਰੀਮ ਤਿਆਰ ਕਰਨੀ ਆ ਅਤੇ ਬਿਲਕੁਲ ਸਾਫ਼ ਹੋਣਾ ਚਾਹੀਦਾ ਜੱਗ ਤੁਹਾਡਾ। ਲਓ ਜੀ, ਆਪਣੇ ਮਿਕਸੀ ਜੱਗ ਦੇ ਵਿੱਚ ਇਹ ਚੌਲ ਲਏ ਪਾ, ਇਹਦੇ ਵਿੱਚ ਆਪਾਂ ਹੁਣ ਚਾਰ ਚਮਚੇ ਪਾਵਾਂਗੇ ਦੁੱਧ ਦੇ। ਚੌਲਾਂ ਨੂੰ ਗ੍ਰਾਈਂਡ ਕਰ ਲਿਆ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਆਪਣੀ ਇਹ ਕਰੀਮ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਜੀ ਨਾਰੀਅਲ ਦਾ ਤੇਲ ਪਾ ਦਾਂਗੇ ਇਹਦੇ ਵਿੱਚ। ਇੱਕ ਚਮਚਾ ਤੁਸੀਂ ਨਾਰੀਅਲ ਦੇ ਤੇਲ ਦਾ ਪਾਉਣਾ, ਇੱਕ ਚਮਚੇ ਤੁਸੀਂ ਜੈਤੂਨ ਦਾ ਤੇਲ ਦਾ ਪਾਉਣਾ। ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਜੀ ਮਿਕਸ ਕਰ ਦੇਣਾ। ਲਓ ਜੀ, ਆਪਣੀ ਕਰੀਮ ਬਣ ਕੇ ਬਿਲਕੁਲ ਤਿਆਰ ਆ ਤੇ ਆਪਾਂ ਤੁਹਾਨੂੰ ਲਾ ਕੇ ਵੀ ਦਿਖਾਉਂਦੇ ਆ। ਲਓ ਜੀ, ਹੁਣ ਆਪਾਂ ਨੇ ਇਹ ਜਿਹੜੀ ਕਰੀਮ ਬਣਾਈ ਹੈ ਤੁਹਾਨੂੰ ਲਾ ਕੇ ਦਿਖਾਈ ਹੈ, ਫਿਰ ਆਪਾਂ ਇਹ ਸਾਫ਼ ਕਰਕੇ ਵੀ ਦਿਖਾਵਾਂਗੇ। ਤੁਸੀਂ ਇਹਨੂੰ ਨਾ ਰਾਤ ਨੂੰ ਸੌਣ ਤੋਂ ਪਹਿਲਾਂ ਪੰਦਰਾਂ ਵੀਹ ਮਿੰਟ ਵਾਸਤੇ ਲਗਾ ਕੇ ਰੱਖਣੀ ਆ ਤੇ ਨਾ ਹੀ ਤੁਸੀਂ ਗਰਮ ਪਾਣੀ ਲੈਣਾ, ਨਾ ਹੀ ਬਹੁਤਾ ਠੰਡਾ ਪਾਣੀ ਲੈਣਾ। ਤੇ ਜਦੋਂ ਇਹਨੂੰ ਆਪਾਂ ਨੇ ਕਲੀਨ ਕਰਨਾ, ਤੇ ਬਹੁਤ ਹੀ ਵਧੀਆ ਤਰੀਕਾ ਹੈ ਜੀ। ਤੇ ਸੱਤ ਦਿਨਾਂ ਦੇ ਵਿੱਚ ਤੁਹਾਨੂੰ ਪੂਰੀ ਪੱਕੀ ਗਾਰੰਟੀ ਹੈ ਜੀ, ਤੁਹਾਡੀ ਜਿਹੜੀ ਸਕਿਨ ਦੇ ਉੱਤੇ ਕੋਈ ਵੀ ਡਾਰਕ ਸਕਿਨ ਦੇ ਉੱਤੇ ਕੋਈ ਵੀ ਨਿਸ਼ਾਨ ਆ ਜਾਂ ਛਾਈਆਂ ਵਗੈਰਾ ਨੇ ਜਾਂ ਡਾਰਕ ਆਪਣੀ ਸਕਿਨ ਆ, ਤੇ ਉਹਦੇ ਲਈ ਬਹੁਤ ਹੀ ਵਧੀਆ ਇਹ ਕਰੀਮ ਆ। ਤੁਸੀਂ ਜ਼ਰੂਰ ਇਹਨੂੰ ਵਰਤ ਕੇ ਦੇਖਿਓ, ਤੁਹਾਨੂੰ ਸੱਤ ਦਿਨਾਂ ਦੇ ਵਿੱਚ ਵਿੱਚ ਇਹ ਰਿਜ਼ਲਟ ਦਾ ਪਤਾ ਲੱਗ ਜਾਣਾ ਆ। ਤੁਸੀਂ ਇਹਨੂੰ ਤੁਸੀਂ ਪੰਦਰਾਂ ਵੀਹ ਦਿਨਾਂ ਵਾਸਤੇ ਬਣਾ ਕੇ ਸਟੋਰ ਕਰਕੇ ਰੱਖ ਸਕਦੇ ਹੋ। ਤੇ ਹੁਣ ਆਪਣੇ ਜੀ ਇਹ ਦੇਖੋ ਪੰਜ ਸੱਤ ਮਿੰਟ ਹੋ ਗਏ ਤੇ ਆਪਾਂ ਤੁਹਾਨੂੰ ਸਕਿਨ ਵੀ ਸਾਫ਼ ਕਰਕੇ ਦਿਖਾਉਂਦੇ ਹਾਂ। ਲਓ ਜੀ, ਆਪਾਂ ਤੁਹਾਨੂੰ ਹੁਣ ਸਕਿਨ ਵੀ ਸਾਫ਼ ਕਰਕੇ ਦਿਖਾਉਂਦੇ ਹਾਂ।
ਦੇਖੋ ਜੀ, ਦੇਖ ਸਕਦੇ ਹੋ ਆ ਜਿੱਥੇ ਆਪਾਂ ਨੇ ਲਾਈ ਸੀਗੀ ਇਹ ਕਰੀਮ ਤੇ ਆਹ ਜਗ੍ਹਾ, ਤੁਸੀਂ ਆਹ ਜਗ੍ਹਾ ਨੂੰ ਚੈੱਕ ਕਰ ਸਕਦੇ ਹੋ ਤੇ ਬਹੁਤ ਹੀ ਵਧੀਆ ਰਿਜ਼ਲਟ ਆ ਜੀ। ਜੇ ਤੁਹਾਨੂੰ ਇਹਦੇ ਵਿੱਚ ਤੁਹਾਨੂੰ ਲੱਗਦਾ ਕੋਈ ਤੇਲ ਦੀ ਪ੍ਰੋਬਲਮ ਆ ਤੇ ਉਹ ਤੁਸੀਂ ਸਲਿੱਪ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।